ਸਿੱਖ ਕੌਮ ਦੇ ਵਿੱਚ ਜੈਕਾਰੇ ਦੀ ਬੜੀ ਵੱਡੀ ਥਾਂ ਵਾ, ਸਰੋਪੇ ਦੀ ਵੀ ਬੜੀ ਵੱਡੀ ਥਾਂ ਵਾ। ਅੱਜ ਕੱਲ੍ਹ ਜੈਕਾਰੇ ਨੂੰ ਵੀ ਆਮ ਕਰ ਦਿੱਤਾ, ਤਾਂ ਹੀ ਸਾਡੀ ਇਹ ਦੁਰਦਸ਼ਾ ਹੋ ਰਹੀ, ਤੇ ਸਰੋਪੇ ਨੂੰ ਵੀ ਆਮ ਕਰ ਦਿੱਤਾ। ਹਾਲਾਂਕਿ ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਸਰੋਪੇ ਦੀ ਅਹਿਮੀਅਤ ਕੀ ਹੈ। ਸਰੋਪਾ ਉਦੋਂ ਮਿਲਦਾ ਸੀ ਜਦੋਂ ਕੋਈ ਕੌਮ ਦੇ ਚੜ੍ਹਦੀ ਕਲਾ ਵਾਸਤੇ ਕੋਈ ਕਾਰਜ ਕਰਦਾ ਸੀ ਜਾਂ ਬਹੁਤ ਵੱਡੀਆਂ ਕੋਈ ਸੇਵਾਵਾਂ ਕਰਦਾ ਸੀ। ਮਤਲਬ ਅੱਜ ਸਰੋਪਾ ਮਿਲਦਾ ਵਾ ਝੂਠ ਬੋਲਣ ਦਾ, ਕਿ ਜਿਹੜਾ ਝੂਠਾ ਜਿੰਨਾ ਵੱਡਾ ਹੋਵੇ ਉਹਨੂੰ ਸਰੋਪਾ ਪਾ ਕੇ ਤੇ ਓਨੇ ਵੱਡੇ ਜੈਕਾਰੇ ਛੱਡੀ ਜਾਂਦੇ ਆ।
ਕਿਤੇ ਸਰਕਾਰਾਂ ਵੱਲੋਂ ਇਹੀ ਹੁੰਦਾ ਕਿ ਕਿਉਂਕਿ ਸਿੱਖ ਕਮਿਊਨਿਟੀ ਹੈਗੀ ਆ ਤਾਂ ਵੋਟ ਵੱਧ ਤੋਂ ਵੱਧ ਹੋ ਸਕੇ, ਪਰ ਉਸ ਦੇ ਵਿੱਚ ਕੀ ਰਵਾਇਤਾਂ, ਕਿਉਂਕਿ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਵੀ ਪਹਿਲੇ ਤਰੀਕੇ ਦੇ ਨਾਲ ਕੋਈ ਵੀ ਗੱਲ ਕਰਨੀ ਜੈਕਾਰਾ ਛੱਡਿਆ ਜਾਣਾ ਪਿੱਛੋਂ ਜੋ ਨਾਲ ਸਾਥੀ ਹੋਣੇ, ਤਾਂ ਉਦੋਂ ਵੀ ਕਾਫੀ ਜੋ ਨਾਲ ਕਹਿ ਸਕਦੇ ਕਿ ਧਰਮ ਦੇ ਵਿੱਚ ਕਾਫੀ ਨਿਖਿੱਧ ਇਹਨੂੰ ਚੀਜ਼ ਨੂੰ ਮੰਨਿਆ ਗਿਆ ਸੀ ਕਿ ਹਰ ਗੱਲ ਦੇ ਉੱਤੇ ਜੈਕਾਰਾ ਨਹੀਂ ਹੁੰਦਾ, ਜੈਕਾਰੇ ਦੀ ਇੱਕ ਮਹੱਤਤਾ ਹੁੰਦੀ ਹੈ। ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਸਿੱਖ ਕੌਮ ਦੇ ਵਿੱਚ ਜੈਕਾਰੇ ਦੀ ਬੜੀ ਵੱਡੀ ਥਾਂ ਵਾ, ਸਰੋਪੇ ਦੀ ਵੀ ਬੜੀ ਵੱਡੀ ਥਾਂ ਵਾ, ਪਰ ਅੱਜ ਕੱਲ੍ਹ ਜੈਕਾਰੇ ਨੂੰ ਵੀ ਆਮ ਕਰ ਦਿੱਤਾ, ਤਾਂ ਹੀ ਸਾਡੀ ਇਹ ਦੁਰਦਸ਼ਾ ਹੋ ਰਹੀ ਹੈ, ਤੇ ਸਰੋਪੇ ਨੂੰ ਵੀ ਆਮ ਕਰ ਦਿੱਤਾ। ਹੁਣ ਜਿਹੜਾ ਬੰਦਾ ਪਾਰਟੀ ਛੱਡ ਕੇ ਆ ਰਿਹਾ ਉਹਨੂੰ ਵੀ ਸਰੋਪਾ ਦਿੱਤਾ ਜਾ ਰਿਹਾ, ਜਿਹੜਾ ਇੱਧਰੋਂ ਛੱਡ ਕੇ ਉੱਧਰ ਜਾ ਰਿਹਾ ਉਹ ਵੀ ਸਰੋਪਾ ਪਾਉਂਦੇ। ਹਾਲਾਂਕਿ ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਸਰੋਪੇ ਦੀ ਅਹਿਮੀਅਤ ਕੀ ਹੈ। ਸਿਰ ਤੋਂ ਪਾਉਂ ਤੱਕ ਬਖਸ਼ਿਸ਼, ਸਿਰੋਂ ਪਾਉਂ ਸਰੋਪਾ ਉਦੋਂ ਮਿਲਦਾ ਸੀ ਜਦੋਂ ਕੋਈ ਕੌਮ ਦੇ ਚੜ੍ਹਦੀ ਕਲਾ ਵਾਸਤੇ ਕੋਈ ਕਾਰਜ ਕਰਦਾ ਸੀ ਜਾਂ ਬਹੁਤ ਵੱਡੀਆਂ ਕੋਈ ਸੇਵਾਵਾਂ ਕਰਦਾ ਸੀ। ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਰਹੇ, ਸਾਰੀ ਉਮਰ ਉਹਨਾਂ ਨੇ ਕੀਰਤਨ ਦੀ ਸੇਵਾ ਕੀਤੀ। ਸਭ ਤੋਂ ਪਹਿਲਾ ਸਰੋਪਾ ਭਾਈ ਮਰਦਾਨਾ ਜੀ ਨੂੰ ਮਿਲਿਆ ਸਿੱਖ ਇਤਿਹਾਸ ਵਿੱਚ। ਜਿਸ ਵਕਤ ਉਹ ਵੀ ਉਦੋਂ ਮਿਲਿਆ ਜਦੋਂ ਉਹਨਾਂ ਨੇ ਸਰੀਰ ਛੱਡਿਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਦੇ ਗਲ ਵਿੱਚ ਪਾਇਆ ਹੋਇਆ ਸਰੋਪਾ ਜਿਹੜਾ ਸੀ ਉਹਨਾਂ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਢੱਕਿਆ ਤੇ ਉਹਨਾਂ ਨੂੰ ਦਫਨਾਇਆ। ਔਰ ਅੱਜ ਪਾਰਟੀਆਂ ਦੇ ਵਿੱਚ ਜੇ ਕੋਈ ਬਦਲ ਕੇ ਜਾਂਦਾ ਵਾ, ਇੱਧਰੋਂ ਪਹਿਲਾਂ ਆਪਦੀ ਪਾਰਟੀ ਨੂੰ ਚੰਗਾ ਕਹਿੰਦਾ ਤੇ ਦੂਜੀ ਨੂੰ ਝੂਠ ਬੋਲਦਾ, ਮੁੜ ਕੇ ਉਸੇ ਪਾਰਟੀ ਜਾ ਕੇ ਸ਼ਾਮਲ ਹੋ ਕੇ ਫਿਰ ਉੱਧਰ ਜਾ ਕੇ ਸੱਚ ਬੋਲਦਾ ਤੇ ਇੱਧਰ ਨੂੰ ਝੂਠ ਬੋਲਦਾ। ਮਤਲਬ ਅੱਜ ਸਰੋਪਾ ਮਿਲਦਾ ਵਾ ਝੂਠ ਬੋਲਣ ਦਾ, ਵੀ ਜਿਹੜਾ ਝੂਠਾ ਜਿੰਨਾ ਵੱਡਾ ਹੋਵੇ ਉਹਨੂੰ ਸਰੋਪਾ ਪਾ ਕੇ ਤੇ ਓਨੇ ਵੱਡੇ ਜੈਕਾਰੇ ਛੱਡੀ ਜਾਂਦੇ ਆ। ਇਸ ਕਰਕੇ ਸਾਡੀ ਜਿਹੜੀ ਦੁਰਦਸ਼ਾ ਵਾ ਉਹ ਹੋ ਰਹੀ ਆ। ਅੱਗੇ ਪੰਥਕ ਲੀਡਰ ਜਿਹੜੇ ਹੁੰਦੇ ਸੀ ਉਹ ਜਦੋਂ ਕੋਈ ਇਕੱਠ ਕਰਦੇ ਸੀਗੇ ਤੇ ਨਾਲ ਐਕਸ਼ਨ ਵੀ ਕਰਦੇ ਸੀਗੇ। ਹੁਣ ਕੀ ਪ੍ਰੋਬਲਮ ਆ ਕਿ ਹਰ ਬੰਦਾ ਜਿਹੜਾ ਵਾ ਉਹ ਐਕਸ਼ਨ ਨਹੀਂ ਕਰ ਰਿਹਾ, ਮਾਫ ਕਰਨਾ, ਤੇ ਉਹ ਸਿਰਫ ਬਿਆਨਬਾਜ਼ੀ ਤੱਕ ਸੀਮਿਤ ਆ, ਤਾਂ ਸਾਡੀ ਦੁਰਦਸ਼ਾ ਹੋ ਰਹੀ ਹੈ। ਜਦੋਂ ਤੱਕ ਅਸੀਂ ਏਕਤਾ ਬਣਾ ਕੇ ਇਕੱਠ ਕਰਕੇ ਐਕਸ਼ਨ ਨਹੀਂ ਕਰਦੇ, ਉਨੀ ਦੇਰ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਣੀ।